ਸਰ, ਮਿਹਨਤ ਤਾਂ ਬਹੁਤ ਸੀ, ਪਰ ਮੈਂ ਕਹਾਂਗੀ ਕਿ ਜ਼ਿਆਦਾਤਰ ਮੇਰੇ ਪੇਰੈਂਟਸ ਦੀ ਅਤੇ ਮੇਰੇ ਟੀਚਰਸ ਦੀ ਸੀ। ਮੈਂ ਤਾਂ ਬਸ ਇੱਕ ਜ਼ਰੀਆ ਸੀ, ਤੁਸੀਂ ਕਹਿ ਸਕਦੇ ਹੋ, ਲਾਈਕ ਰੱਬ ਦੀ ਮਿਹਰ ਸੀ ਅਤੇ ਮੈਂ ਕਰਤਾ। ਹੋਰ ਬਸ ਮੇਰੇ ਪੇਰੈਂਟਸ ਦੀ ਬਲੈਸਿੰਗਸ ਹੈ, ਮੇਰੇ ਟੀਚਰਸ ਦਾ ਹਾਰਡ ਵਰਕ ਹੈ, ਹੋਰ ਤਾਂ ਮੈਂ ਕੁਛ ਨਹੀਂ ਕੀਤਾ। ਮੈਂ ਬੁੱਕਸ 'ਚ ਹੀ ਸੋ ਜਾਂਦੀ ਸੀਗੀ, ਬੁੱਕਸ 'ਚ ਹੀ ਉੱਠਦੀ ਸੀ ਸਵੇਰੇ, ਅਤੇ ਪੇਰੈਂਟਸ ਗੁੱਸਾ ਕਰਦੇ ਸੀਗੇ ਕਿ ਮੈਂ ਰੈਸਟ ਨਹੀਂ ਕਰਦੀ ਹੁੰਦੀ, ਲਾਈਕ ਖਾਣਾ ਵੀ ਛੱਡਤਾ ਇੱਕ ਪੁਆਇੰਟ 'ਤੇ, ਕੁਝ ਵੀ ਨਹੀਂ ਕਰਨਾ, ਬਸ ਬੈਠੇ ਪੜ੍ਹਦੇ ਰਹਿਣਾ, ਪੜ੍ਹਦੇ ਰਹਿਣਾ, ਤਾਂ ਬਸ ਉਸੀ ਦਾ ਨਤੀਜਾ ਹੈ। ਮੈਂ ਸੋਚਿਆ ਕਿ ਮੈਂ ਕਦੇ ਵੀ ਨਾ ਸਿੱਖਣਾ ਨਹੀਂ ਰੋਕਣਾ ਆਪਣਾ, ਲਾਈਕ ਮੈਂ ਸਿੱਖਦੇ ਰਹਿਣਾ ਹਮੇਸ਼ਾ, ਅਤੇ ਜਦ ਮੇਰੀ IIT ਹੋ ਜੂ, ਮੈਂ ਫਿਰ UPSC ਦਾ ਪੇਪਰ ਵੀ ਦੇ ਦੂੰ, ਫਿਰ ਕੋਈ ਹੋਰ ਪੇਪਰ ਹੁੰਦਾ ਉਹ ਵੀ ਦੇ ਦਾਂ। ਲਾਈਕ ਮੈਨੂੰ ਸਿੱਖਣਾ ਨਹੀਂ ਰੋਕਣਾ, ਇੱਕ ਤਾਂ ਜ਼ਿੰਦਗੀ ਹੈ, ਫਿਰ ਜੋ ਕਰ ਸਕਦੇ ਹੋ ਕਰ ਲਓ। ਮੈਂ ਤਾਂ ਐਂ ਸੋਚ ਦਿਮਾਗ 'ਚ ਸੀ, ਮੈਂ ਇੱਦਾਂ ਰਿਜ਼ਲਟ ਲਾਉਣਾ ਹੈ ਕਿ ਮੇਰੇ ਪੇਰੈਂਟਸ ਖੁਸ਼ ਹੋ ਜਾਣ, ਬਸ। ਮੈਂ ਹੋਰ ਨਹੀਂ ਸੋਚਿਆ ਸੀਗਾ ਕਿ ਮੈਂ ਟੋਪ ਕਰਾਂ, ਮੈਂ ਇੰਡੀਆ 'ਚ ਟੋਪ ਕਰਾਂ, ਮੈਂ ਤਾਂ ਖੁਦ ਯਕੀਨ ਵੀ ਨਹੀਂ ਹੁੰਦਾ।
ਹੋਰ ਕਿਸ ਤਰ੍ਹਾਂ ਦੀ ਐਕਟੀਵਿਟੀਆਂ ਰਹਿੰਦੀਆਂ ਨੇ ਸ੍ਰਿਸ਼ਟੀ ਦੀਆਂ ਕਲਾਸ ਦੇ ਵਿੱਚ, ਕਿਉਂਕਿ ਟੌਪ ਰੈਂਕ ਤੇ ਆਏ ਨੇ, ਹੁਣ ਤਾਂ ਮੈਨੂੰ ਲੱਗਦਾ ਕਹਿਣ ਲਈ ਕੁਝ ਬਚੀ ਹੀ ਨਹੀਂ ਹੈਗਾ, ਐਕਟਿਵ ਹੋਣੇ ਨੇ, ਕਾਫੀ ਇੰਟੈਲੀਜੈਂਟ ਨੇ।
ਇਹ ਬੱਚਾ ਮੇਰਾ ਸ਼ੁਰੂ ਤੋਂ ਹੀ ਐਵੇਂ ਹੀ ਰਿਹਾ ਤੇ ਕਈ ਵਾਰ ਤਾਂ ਇਹ ਹੁੰਦਾ ਸੀ ਕਿ ਮੈਨੂੰ ਇਹਨੂੰ ਫੜਨਾ ਪੈਂਦਾ ਸੀ ਕਿ ਸ੍ਰਿਸ਼ਟੀ, ਬਸ ਹੁਣ ਪੜ੍ਹ ਲੈ। ਔਰ ਇਹਦੇ ਮਦਰ ਨਾਲ ਕਾਫੀ ਵਾਰ ਗੱਲ ਹੁੰਦੀ ਸੀ, ਫਾਦਰ ਨਾਲ ਗੱਲ ਹੁੰਦੀ ਸੀ, ਤਾਂ ਉਹਨਾਂ ਦਾ ਇਹੀ ਹੁੰਦਾ ਸੀ ਕਿ ਮੈਮ ਉੱਠਦੀ ਵੀ ਨਹੀਂ ਹੈਗੀ ਬੈੱਡ ਤੋਂ।
ਇਹਦੇ ਲਈ ਕੀ ਕਹਿਣਾ ਚਾਹੁੰਦੇ, ਕਿਉਂਕਿ ਕੁੜੀਆਂ ਹਰ ਖੇਤਰ 'ਚ ਮੱਲਾਂ ਮਾਰ ਰਹੀਆਂ, ਚਾਹੇ ਉਹ ਫੌਜ ਵਾਲਾ ਖੇਤਰ ਹੋਵੇ, ਜੁਡੀਸ਼ਰੀ ਵਾਲਾ ਖੇਤਰ ਹੋਵੇ। ਹੁਣ ਇਸ ਬੇਟੀ ਨੇ ਵੀ, ਜਿਹੜਾ ਧੀ ਨੇ ਵੀ ਫਸਟ ਕੀਤਾ।
ਨਹੀਂ, ਬਹੁਤ ਵਧੀਆ, ਮਤਲਬ ਗਰਲਜ਼ ਨੂੰ ਦੇਖ ਕੇ ਇਸ ਪੋਜੀਸ਼ਨ ਦੇ ਉੱਤੇ ਤਾਂ ਐਜ਼ ਅ ਫੀਮੇਲ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ।
CBSE ਨੇ 10ਵੀਂ ਅਤੇ 12ਵੀਂ ਦੇ ਨਤੀਜੇ ਐਲਾਨੇ ਤਾਂ ਇਹਨਾਂ ਨਤੀਜਿਆਂ ਦੇ ਵਿੱਚ ਕੁੜੀਆਂ ਦੀ ਹਰੀ ਝੰਡੀ ਰਹੀ ਹੈ। ਸਾਡੇ ਨਾਲ srishti sharma ਨੇ, ਜੋ ਕੋਈ ਇਹਨਾਂ ਨੇ ਇੰਡੀਆ ਦੇ ਵਿੱਚੋਂ ਟੌਪ ਕੀਤਾ, 500 ਦੇ ਵਿੱਚੋਂ 500 ਨੰਬਰ ਹਾਸਲ ਕੀਤੇ ਨੇ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਪਹਿਲਾਂ ਇੰਡੀਆ ਦੇ ਵਿੱਚ ਤੁਸੀਂ top ਕੀਤਾ।
Thank you sir, thank you so much sir.
ਕਿੰਨੀ ਮਿਹਨਤ ਕਰਨੀ ਪਈ ਇੱਥੇ ਤੱਕ ਪਹੁੰਚਣ ਦੇ ਲਈ, ਕਿੰਨਾ ਕੁ ਹਾਰਡ ਵਰਕ ਕੀਤਾ?
ਸਰ, ਮਿਹਨਤ ਤਾਂ ਬਹੁਤ ਸੀ, ਪਰ ਮੈਂ ਕਹਾਂਗੀ ਕਿ ਜ਼ਿਆਦਾਤਰ ਮੇਰੇ ਪੇਰੈਂਟਸ ਦੀ ਅਤੇ ਮੇਰੇ ਟੀਚਰਸ ਦੀ ਸੀ। ਮੈਂ ਤਾਂ ਬਸ ਇੱਕ ਜ਼ਰੀਆ ਸੀ, ਤੁਸੀਂ ਕਹਿ ਸਕਦੇ ਹੋ, ਲਾਈਕ ਰੱਬ ਦੀ ਮਿਹਰ ਸੀ ਅਤੇ ਮੈਂ ਕਰਤਾ। ਹੋਰ ਬਸ ਮੇਰੇ ਪੇਰੈਂਟਸ ਦੀ ਬਲੈਸਿੰਗਸ ਹੈ, ਮੇਰੇ ਟੀਚਰਸ ਦਾ ਹਾਰਡ ਵਰਕ ਹੈ, ਹੋਰ ਤਾਂ ਮੈਂ ਕੁਛ ਨਹੀਂ ਕੀਤਾ।
ਅੱਗੇ ਜਾ ਕੇ ਕੀ ਮਨ ਦੇ ਵਿੱਚ ਸੁਪਨਾ ਸਜੋਇਆ? ਹਾਲ ਤਾਂ ਤੁਹਾਡੀ ਅੱਗੇ ਪਲੱਸ 2 ਵੀ ਕਰਨੀ ਆ, ਕੀ ਮਨ ਦੇ ਵਿੱਚ ਕੀ ਸੋਚ ਰਹੇ ਹੋ ਵੀ ਭਵਿੱਖ ਦੇ ਵਿੱਚ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਸਰ, ਇੱਦਾਂ ਤਾਂ ਮੈਂ ਇੰਜੀਨੀਅਰਿੰਗ ਕਰਨੀ ਆ IIT Bombay ਤੋਂ, ਪਰ ਮੈਂ ਸੋਚਿਆ ਕਿ ਮੈਂ ਕਦੇ ਵੀ ਨਾ ਸਿੱਖਣਾ ਨਹੀਂ ਰੋਕਣਾ ਆਪਣਾ, ਲਾਈਕ ਮੈਂ ਸਿੱਖਦੇ ਰਹਿਣਾ ਹਮੇਸ਼ਾ, ਅਤੇ ਜਦ ਮੇਰੀ IIT ਹੋ ਜੂ, ਮੈਂ ਫਿਰ UPSC ਦਾ ਪੇਪਰ ਵੀ ਦੇ ਦੂੰ, ਫਿਰ ਕੋਈ ਹੋਰ ਪੇਪਰ ਹੁੰਦਾ ਉਹ ਵੀ ਦੇ ਦਾਂ। ਲਾਈਕ ਮੈਨੂੰ ਸਿੱਖਣਾ ਨਹੀਂ ਰੋਕਣਾ, ਇੱਕ ਤਾਂ ਜ਼ਿੰਦਗੀ ਹੈ, ਫਿਰ ਜੋ ਕਰ ਸਕਦੇ ਹੋ ਕਰ ਲਓ। ਮੈਂ ਤਾਂ ਐਂ ਸੋਚਦੀ ਹਾਂ।
ਹੁਣ ਬੱਚਿਆਂ ਦੇ ਮਨ ਦੇ ਵਿੱਚ ਜਾਂ ਮਾਪਿਆਂ ਦੇ ਮਨਾਂ 'ਚ ਸਵਾਲ ਹੋਏਗਾ ਕਿ ਇਸ ਧੀ ਨੇ 500 ਚੋਂ 500 ਨੰਬਰ ਹਾਸਲ ਕੀਤੇ ਨੇ, ਕਿੰਨੇ ਕਿੰਨੇ ਘੰਟੇ ਪੜ੍ਹਦੇ ਰਹੇ ਹੋ ਫਿਰ, ਮੋਬਾਈਲ ਤੋਂ ਕਿੰਨਾ ਦੂਰ ਰਹੇ ਹੋ?
ਸਰ, ਮੋਬਾਈਲ ਤਾਂ ਮੈਂ ਕਹਾਂਗੀ ਕਿ ਮੈਂ ਚਲਾਤਾ ਹੀ ਨਹੀਂ। ਮੈਂ ਲਾਈਕ ਐਗਜ਼ਾਮਸ ਤੋਂ 2-3 ਮਹੀਨੇ ਪਹਿਲਾਂ ਮੋਬਾਈਲ ਤੋਂ ਦੂਰ ਹੋ ਗਈ ਸੀਗੀ ਤੇ ਫਿਰ ਅੱਜ ਹੀ ਕਾਲ ਆ ਰਹੀਆਂ ਨੇ। ਅੱਜ ਲਾਈਕ ਕੱਲ੍ਹ ਤੋਂ ਮੈਂ ਫੋਨ ਚਲਾਉਣਾ ਸ਼ੁਰੂ ਕੀਤਾ ਹੈ ਤੇ ਪਹਿਲਾਂ ਤਾਂ ਮੈਂ ਫੋਨ ਨਹੀਂ ਚਲਾਇਆ ਸੀ। ਮੈਂ 20-20 ਘੰਟੇ, 17-17 ਘੰਟੇ ਪੜ੍ਹੀ ਹਾਂ ਰੋਜ਼ ਤੇ ਇਸ ਕਰਕੇ ਹੀ ਹੋ ਗਿਆ। ਮੈਂ ਬੁੱਕਸ 'ਚ ਹੀ ਸੋ ਜਾਂਦੀ ਸੀਗੀ, ਬੁੱਕਸ 'ਚ ਹੀ ਉੱਠਦੀ ਸੀ ਸਵੇਰੇ ਤੇ ਪੇਰੈਂਟਸ ਗੁੱਸਾ ਕਰਦੇ ਸੀਗੇ ਕਿ ਮੈਂ ਰੈਸਟ ਨਹੀਂ ਕਰਦੀ ਹੁੰਦੀ। ਲਾਈਕ ਖਾਣਾ ਵੀ ਛੱਡਤਾ ਇੱਕ ਪੁਆਇੰਟ 'ਤੇ, ਕੁਝ ਵੀ ਨਹੀਂ ਕਰਨਾ, ਬਸ ਬੈਠੇ ਪੜ੍ਹਦੇ ਰਹਿਣਾ, ਪੜ੍ਹਦੇ ਰਹਿਣਾ, ਤੇ ਬਸ ਉਸੀ ਦਾ ਨਤੀਜਾ ਹੈ ਹੋਰ ਤਾਂ।
20-20 ਘੰਟੇ, 17-17 ਘੰਟੇ ਪੜ੍ਹਨਾ ਬਹੁਤ ਵੱਡਾ ਚੈਲੰਜ ਹੁੰਦਾ ਨਾ। ਕਿੰਨਾ ਕੁ ਔਖਾ ਸੀ ਇਹ ਆਪਣੇ ਆਪ ਨੂੰ, ਮਨ ਨੂੰ ਕੰਟਰੋਲ ਕਰਨਾ ਵੀ ਹੁੰਦਾ ਨਾ, ਤੇ ਸਾਰੀਆਂ ਚੀਜ਼ਾਂ, ਐਕਟੀਵਿਟੀਆਂ ਛੱਡ ਕੇ ਜਦੋਂ ਪੇਪਰ ਹੁੰਦੇ ਨੇ, ਐਗਜ਼ਾਮ ਹੁੰਦੇ ਨੇ, ਤਾਂ ਫਿਰ ਉਧਰ ਹੀ ਧਿਆਨ ਲੱਗ ਜਾਂਦਾ।
ਹਾਂਜੀ ਸਰ, ਹੁੰਦਾ ਤਾਂ ਹੈ, ਬਟ ਮੈਂ ਕਹਾਂਗੀ ਲਾਈਕ ਮੇਰੇ ਪੇਰੈਂਟਸ ਨੇ ਮੈਨੂੰ ਬਚਪਨ ਤੋਂ ਹੀ ਇੱਦਾਂ ਦਾ ਹੀ ਕਰਿਆ। ਲਾਈਕ ਮੈਂ ਇੰਨਾ ਕਿ ਫੋਨਾਂ 'ਚ ਅਤੇ ਕੋਈ ਹੋਰ ਐਕਟੀਵਿਟੀ 'ਚ ਇੰਨਾ ਨਹੀਂ ਸੀਗੀ, ਤਾਂ ਫਿਰ ਮੈਂ ਪੜ੍ਹਾਈ 'ਚ ਸੀ ਅਤੇ ਮੈਨੂੰ ਆਦਤ ਸੀ, ਲਾਈਕ ਮੇਰੀ ਸਿਟਿੰਗ ਬਹੁਤ ਜ਼ਿਆਦਾ ਹੈ ਕਿ ਮੈਂ ਬਹੁਤ ਦੇਰ ਬੈਠ ਕੇ ਪੜ੍ਹ ਸਕਤੀ ਹੂੰ, ਤਾਂ ਫਿਰ ਇਸ ਕਾਰਨ ਮੈਂ ਲਾਈਕ 10-10 ਘੰਟੇ ਤਾਂ ਪੜ੍ਹ ਲੈਂਦੀ ਸੀਗੀ। ਪਰ ਜਦੋਂ ਪੇਪਰ ਆਏ ਸੀਗੇ, ਮੇਰੇ ਦਿਮਾਗ 'ਚ ਸੀ ਮੈਂ ਇੱਦਾਂ ਰਿਜ਼ਲਟ ਲਾਉਣਾ ਹੈ ਕਿ ਮੇਰੇ ਪੇਰੈਂਟਸ ਖੁਸ਼ ਹੋ ਜਾਣ, ਬਸ। ਮੈਂ ਹੋਰ ਨਹੀਂ ਸੋਚਿਆ ਸੀਗਾ ਕਿ ਮੈਂ ਟੋਪ ਕਰਾਂ, ਮੈਂ ਇੰਡੀਆ 'ਚ ਟੋਪ ਕਰਾਂ। ਮੈਂ ਤਾਂ ਖੁਦ ਯਕੀਨ ਵੀ ਨਹੀਂ ਹੁੰਦਾ, ਬਟ ਲਾਈਕ ਬਸ ਹੋ ਗਿਆ। ਫਿਰ ਮੈਂ ਤਾਂ ਬਸ ਰੱਬ ਭਗਵਾਨ ਨੂੰ ਇਹ ਕਿਹਾ ਸੀ ਕਿ ਮੈਨੂੰ ਇੱਦਾਂ ਰਿਜ਼ਲਟ ਦਿਓ ਕਿ ਮੇਰੇ ਮਾਪੇ ਖੁਸ਼ ਹੋ ਜਾਣ, ਬਸ ਉਹ ਹੋਇਆ।
ਮਨ ਦੇ ਵਿੱਚ ਸੋਚਿਆ ਸੀ ਪਹਿਲਾਂ ਵੀ ਟੌਪ ਕਰਨਾ? ਮਨ ਦੇ ਵਿੱਚ ਪਹਿਲਾਂ ਹੀ ਸਜਾਇਆ ਹੋਇਆ ਸੀ ਸੁਪਨਾ?
ਨਹੀਂ, ਇੱਦਾਂ ਤਾਂ ਨਹੀਂ ਸੋਚਿਆ ਸੀਗਾ, ਬਟ ਪੇਪਰਾਂ ਤੋਂ ਬਾਅਦ ਮੇਰੇ ਦਿਲ 'ਚ ਸੀ ਕਿ ਮੇਰਾ ਕੋਈ ਇਹੋ ਜਿਹੇ ਨੰਬਰ ਨਹੀਂ ਕੱਟਿਆ। ਬਸ SST 'ਚ 2 ਨੰਬਰ ਕੱਟ ਗਏ ਸੀਗੇ, ਪਰ ਮੈਨੂੰ ਥਾ ਕਿ ਮੈਨੂੰ ਸੀਗੀ ਲਾਈਕ 7 ਸਬਜੈਕਟ ਨੇ, ਤਾਂ ਫਿਰ ਮੇਰਾ ਕੋਈ ਹੋਰ 6 ਸਬਜੈਕਟਸ ਤਾਂ ਕੋਈ ਗਲਤੀ ਨਹੀਂ ਹੈਗੀ, ਤਾਂ ਫਿਰ ਮੈਨੂੰ ਐਕਸਪੈਕਟਡ ਥਾ ਕਿ ਲਾਈਕ ਰਿਜ਼ਲਟ ਚੰਗਾ ਹੀ ਆਏਗਾ।
ਮੈਮ, ਜਦੋਂ ਬੱਚੇ ਟੌਪ ਕਰਦੇ ਨੇ, ਇੰਡੀਆ ਦੇ ਵਿੱਚੋਂ ਟੌਪ ਕਰਨਾ ਬਹੁਤ ਵੱਡਾ ਚੈਲੰਜ ਹੁੰਦਾ ਨਾ। ਤੁਹਾਡੀ ਸਕੂਲ ਦੀ ਵਿਦਿਆਰਥਣ ਜਿਹੜੀ ਭਵਨ ਵਿਦਿਆਲਿਆ ਸਕੂਲ Panchkula ਦੇ ਵਿੱਚ ਇੰਡੀਆ ਦੇ ਵਿੱਚੋਂ ਟੌਪ ਕੀਤਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਧਿਆਪਕਾਂ ਦੀ ਵੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ ਜਦੋਂ ਬੱਚੇ ਇਸ ਰੈਂਕ ਤੇ ਜਾਂਦੇ ਨੇ।
ਨਹੀਂ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਅਤੇ ਆਪਣੇ ਬੱਚੇ ਜਦੋਂ ਇਹ ਸਭ ਚੀਜ਼ਾਂ ਪ੍ਰੂਫ ਕਰਦੇ ਨੇ ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਲੱਗਦਾ ਕਿ ਜੋ ਅਸੀਂ ਪੜ੍ਹਾਇਆ ਹੋਇਆ ਹੈ ਉਹ ਸਭ ਚੀਜ਼ਾਂ ਮਤਲਬ ਸਾਡੀਆਂ ਸਹੀ ਜਾ ਰਹੀਆਂ ਨੇ ਅਤੇ ਸਾਡੇ ਬੱਚੇ ਨੇ ਉਹ ਸਭ ਚੀਜ਼ਾਂ ਪ੍ਰੂਫ ਕਰਤੀਆਂ ਕਿ ਹਾਂ, ਟੀਚਰਸ ਦੀਆਂ ਜੋ ਐਕਸਪੈਕਟੇਸ਼ਨ ਸੀਗੀਆਂ ਜੀ, ਟੀਚਰਸ ਨੇ ਜਿਸ ਮੂਮੈਂਟ, ਜਿਸ ਪੀਕ 'ਤੇ ਜਾ ਕੇ ਬੱਚਿਆਂ ਨੂੰ ਸਾਰਾ ਕੁਛ ਸਮਝਾਇਆ ਜਾਂ ਸਿਖਾਇਆ, ਉਹ ਬੱਚੇ ਸਾਨੂੰ ਇਹ ਰਿਜ਼ਲਟ ਦੇ ਕੇ ਪ੍ਰੂਫ ਕਰ ਦਿੰਦੇ ਨੇ ਅਤੇ ਸਾਨੂੰ ਬਹੁਤ ਹੀ ਕਲਾਊਡ ਨਾਈਨ 'ਤੇ ਪਹੁੰਚਾ ਦਿੰਦੇ ਨੇ ਕਿ ਹਾਂ, ਮਤਲਬ ਸਾਡੇ ਬੱਚੇ ਕੁਛ ਵੀ ਕਰ ਸਕਦੇ ਨੇ।
ਬਿਲਕੁਲ। ਤੇ ਹੋਰ ਕਿਸ ਤਰ੍ਹਾਂ ਦੀ ਐਕਟੀਵਿਟੀਆਂ ਰਹਿੰਦੀਆਂ ਨੇ ਸ੍ਰਿਸ਼ਟੀ ਦੀਆਂ ਕਲਾਸ ਦੇ ਵਿੱਚ, ਕਿਉਂਕਿ ਟੌਪ ਰੈਂਕ ਤੇ ਆਏ ਨੇ, ਹੁਣ ਤਾਂ ਮੈਨੂੰ ਲੱਗਦਾ ਕਹਿਣ ਲਈ ਕੁਝ ਬਚੀ ਹੀ ਨਹੀਂ ਹੈਗਾ, ਐਕਟਿਵ ਹੋਣੇ ਨੇ, ਕਾਫੀ ਇੰਟੈਲੀਜੈਂਟ ਨੇ।
ਨਹੀਂ, ਇਹ ਬੱਚਾ ਮੇਰਾ ਸ਼ੁਰੂ ਤੋਂ ਹੀ ਐਵੇਂ ਹੀ ਰਿਹਾ ਅਤੇ ਕਈ ਵਾਰ ਤਾਂ ਇਹ ਹੁੰਦਾ ਸੀ ਕਿ ਮੈਨੂੰ ਇਹਨੂੰ ਫੜਨਾ ਪੈਂਦਾ ਸੀ ਕਿ ਸ੍ਰਿਸ਼ਟੀ ਬਸ ਹੁਣ ਪੜ੍ਹ ਲੈ। ਔਰ ਇਹਦੇ ਮਦਰ ਨਾਲ ਕਾਫੀ ਵਾਰ ਗੱਲ ਹੁੰਦੀ ਸੀ, ਫਾਦਰ ਨਾਲ ਗੱਲ ਹੁੰਦੀ ਸੀ, ਤਾਂ ਉਹਨਾਂ ਦਾ ਇਹੀ ਹੁੰਦਾ ਸੀ ਕਿ ਮੈਮ ਉੱਠਦੀ ਵੀ ਨਹੀਂ ਹੈਗੀ ਬੈੱਡ ਤੋਂ, ਮਤਲਬ ਬੈਠੀ ਹੀ ਰਹਿੰਦੀ ਹੈ, ਤਾਂ ਬਿਮਾਰ ਹੋ ਜਾਏਗੀ। ਮਤਲਬ ਇਹਨੂੰ ਕਈ ਵਾਰ ਤਾਂ ਫੋਨ ਕਰ ਕਰਕੇ ਕਹਿਣਾ ਪੈਂਦਾ ਸੀ ਕਿ ਸ੍ਰਿਸ਼ਟੀ, ਮਤਲਬ ਮੰਮੀ ਦਾ ਫੋਨ ਆਇਆ ਸੀ, ਖਾਣਾ ਤਾਂ ਖਾ ਲਓ, ਉੱਠ ਕੇ ਵਾਕ ਹੀ ਕਰ ਲੈ। ਮਤਲਬ ਮੈਮ ਦਾ ਇਹ ਹੁੰਦਾ ਸੀ ਕਿ ਮੈਮ ਇਹਨੂੰ ਕਹੋ ਕਿ ਐਟਲੀਸਟ ਰੂਮ 'ਚ ਹੀ ਵਾਕ ਕਰ ਲੇ। ਮਤਲਬ ਇਹ ਬੱਚਾ ਸਾਰਾ ਦਿਨ ਬਸ ਬੈਠਾ, ਅਦਰਵਾਈਜ਼ ਵੀ ਇਹ ਹਰ ਐਕਟੀਵਿਟੀ 'ਚ ਬੱਚਾ ਬਹੁਤ ਉਹ ਹੈ, ਕਾਬਿਲ ਹੈ। ਮਤਲਬ ਇਹ ਨਹੀਂ ਕਿ ਸਿਰਫ ਪੜ੍ਹਾਈ 'ਚ, ਹਰ ਕਿਸੇ ਫੀਲਡ ਦੇ ਵਿੱਚ ਤੁਸੀਂ ਇਹਨੂੰ ਦੇਖ ਲਓ, ਬੱਚਾ ਮਤਲਬ ਹਰ ਵਾਰ ਸਕੂਲ ਲਈ ਲੋਰਲਸ ਹੀ ਲੈ ਕੇ ਆਈ ਹੈ ਹਰ ਵਾਰ।
ਕੁੜੀਆਂ ਦੇ ਲਈ ਕੀ ਕਹਿਣਾ ਚਾਹੁੰਦੇ? ਕਿਉਂਕਿ ਕੁੜੀਆਂ ਹਰ ਖੇਤਰ 'ਚ ਮੱਲਾਂ ਮਾਰ ਰਹੀਆਂ, ਚਾਹੇ ਉਹ ਫੌਜ ਵਾਲਾ ਖੇਤਰ ਹੋਵੇ, ਜੁਡੀਸ਼ਰੀ ਵਾਲਾ ਖੇਤਰ ਹੋਵੇ। ਹੁਣ ਇਸ ਬੇਟੀ ਨੇ ਵੀ, ਜਿਹੜਾ ਧੀ ਨੇ ਵੀ ਫਸਟ ਕੀਤਾ।
ਨਹੀਂ, ਬਹੁਤ ਵਧੀਆ। ਮਤਲਬ ਗਰਲਜ਼ ਨੂੰ ਦੇਖ ਕੇ ਇਸ ਪੋਜੀਸ਼ਨ ਦੇ ਉੱਤੇ ਤਾਂ ਐਜ਼ ਅ ਫੀਮੇਲ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਅਸੀਂ ਕੁਛ ਵੀ ਕਰ ਸਕਦੇ ਹਾਂ, ਮਤਲਬ ਅਸੀਂ ਕਿਸੇ ਨੂੰ ਵੀ ਚੈਲੰਜ ਕਰ ਸਕਦੇ ਹਾਂ। ਇਹ ਬਹੁਤ ਪ੍ਰਾਊਡ ਮੂਮੈਂਟ ਹੈ ਸਾਡੇ ਲਈ, ਬਹੁਤ ਹੀ ਜ਼ਿਆਦਾ ਪ੍ਰਾਊਡ ਮੂਮੈਂਟ।
ਸ੍ਰਿਸ਼ਟੀ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਸਰ, ਲੱਡੂ ਗੋਪਾਲ ਨੇ, ਮੇਰੇ ਪਾਪਾ ਨੇ, ਮੰਮਾ ਨੇ, ਦਾਦੀ ਜੀ ਨੇ ਅਤੇ ਮੇਰਾ ਛੋਟਾ ਭਰਾ ਹੈ 9th 'ਚ।
ਪਰਿਵਾਰ ਦਾ ਕਿੰਨਾ ਸਹਿਯੋਗ ਰਿਹਾ? ਕਿਉਂਕਿ ਜੇਕਰ ਬੱਚੇ ਨੇ ਪੜ੍ਹਨਾ ਹੋਵੇ, ਪਰਿਵਾਰ ਦੀ ਸਪੋਰਟ ਤੋਂ ਬਿਨਾਂ ਉਹ ਚੀਜ਼ ਉੱਥੇ ਤੱਕ ਸਫਲ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ ਸਟੂਡੈਂਟ।
ਨਹੀਂ ਪਹੁੰਚ ਸਕਦਾ ਸਰ। ਪਰਿਵਾਰ ਦਾ ਹੀ ਸਹਿਯੋਗ ਹੈ ਅਤੇ ਫਿਰ ਮੈਂ ਕਹਾਂਗੀ ਮੇਰੇ ਟੀਚਰਸ ਦਾ ਸਹਿਯੋਗ ਹੈ। ਲਾਈਕ ਟੀਚਰਸ ਨੇ ਰਿਸੋਰਸਿਸ ਦਿੱਤੇ, ਕਿਉਂਕਿ ਮੈਂ ਕਿੱਥੇ ਟਿਊਸ਼ਨ 'ਤੇ ਜਾਂ ਕਿਸੇ ਕੋਚਿੰਗ 'ਤੇ ਨਹੀਂ ਗਈ ਸੀਗੀ। ਮੇਰੀ ਜੋ ਸੀ ਸੈਲਫ ਸਟੱਡੀ ਸੀ ਅਤੇ ਫਿਰ ਘਰ 'ਚ ਜੋ ਇਨਵਾਇਰਮੈਂਟ ਸੀ ਉਹ ਬੜਾ ਸਪੋਰਟਿਵ ਸੀ। ਲਾਈਕ ਮੇਰੇ ਪਾਪਾ, ਮੇਰੇ ਮੰਮਾ ਨੇ ਕਦੇ ਮੈਨੂੰ ਕੋਈ ਘਰ ਦਾ ਕੰਮ ਲਈ ਨਹੀਂ ਕਿਹਾ ਕਿ ਤੂੰ ਇਹ ਕਰ ਲੈ, ਤੂੰ ਉਹ ਕਰ ਲੈ। ਕਿ ਮੇਰੇ ਪਾਪਾ ਨੂੰ ਹੁੰਦਾ ਸੀਗਾ ਕਿ ਇਹ ਪੜ੍ਹ ਰਹੀ ਹੈ, ਇਹਨੂੰ ਪੜ੍ਹਨ ਦਿਓ, ਇਹਨੂੰ ਪੜ੍ਹਨ ਦਿਓ, ਬਸ ਛੱਡੋ ਇਹਨੂੰ। ਇਹ ਕਿ ਕੋਈ ਘਰ 'ਚ ਕੋਈ ਐਕਟੀਵਿਟੀ ਹੋ ਰਹੀ ਹੈ, ਕੋਈ ਆਇਆ ਹੈ, ਮਹਿਮਾਨ ਆਏ ਨੇ, ਮੈਨੂੰ ਇੱਕ ਸਪੇਸ ਮਿਲ ਜਾਂਦੀ ਸੀਗੀ ਕਿ ਮੈਂ ਇਕੱਲੇ ਬੈਠ ਕੇ ਪੜ੍ਹ ਲਵਾਂ। ਤਾਂ ਫਿਰ ਸਪੋਰਟ ਸੀ ਮੇਰੇ ਪੇਰੈਂਟਸ ਨੂੰ ਅਤੇ ਮੇਰੇ ਟੀਚਰਸ ਨੂੰ ਮੇਰੇ 'ਤੇ ਕੋਨਫੀਡੈਂਸ ਸੀ, ਮੈਨੂੰ ਨਹੀਂ ਸੀਗਾ ਇੰਨਾ। ਲਾਈਕ ਮੈਨੂੰ ਤਾਂ ਹਜੇ ਆਇਆ ਹੈ ਕਿ ਮੈਂ ਕੁਝ ਵੀ ਕਰ ਸਕਦੀ ਹਾਂ, ਬਟ ਪਹਿਲੇ ਮੇਰੇ ਪੇਰੈਂਟਸ ਨੂੰ ਸੀ, ਮੇਰੇ ਟੀਚਰਸ ਨੂੰ ਸੀ ਕਿ ਤੂੰ ਕਰ ਲਏਂਗੀ ਅਤੇ ਮੈਂ ਕਰ ਲਾ।
ਤੇ ਇੱਕ ਚੀਜ਼ ਹੋਰ ਦੱਸੋ, ਹੋਰ ਕਿਹੜੇ ਕਿਹੜੇ ਹੌਬੀਜ਼ ਨੇ, ਕੀ ਕੀ ਸ਼ੌਂਕ ਰੱਖਦੇ ਹੋ ਇਸ ਤੋਂ ਨਾਲ? ਸਟੱਡੀ ਦਾ ਚਲੋ ਹੈ ਤੁਹਾਡੀ ਹੈ ਨਾ, ਉਸ ਤੋਂ ਨਾਲ ਨਾਲ ਫਿਰ ਕੀ ਐਕਟੀਵਿਟੀ ਰੱਖਦੇ?
ਸਰ, ਸਟੱਡੀ ਦੇ ਨਾਲ ਮੈਨੂੰ ਪਬਲਿਕ ਸਪੀਕਿੰਗ ਬਹੁਤ ਪਸੰਦ ਹੈ। ਕਿਸੇ ਵੀ ਲੈਂਗੁਏਜ ਕਰ ਲੈਂਦੀ ਹਾਂ, ਲਾਈਕ ਹਿੰਦੀ, ਪੰਜਾਬੀ ਜਾਂ ਇੰਗਲਿਸ਼। ਅਤੇ ਫਿਰ ਮੈਨੂੰ ਆਰਟ ਕਰਨਾ ਬਹੁਤ ਪਸੰਦ ਹੈ। ਪਰ ਨਾ ਮੈਂ ਨਾ ਸਾਰੀਆਂ ਆਪਣੀ ਹੋਬੀਜ਼ ਨੂੰ ਸਾਈਡ ਰੱਖਤਾ ਸੀਗਾ ਅਤੇ ਸਟੱਡੀ ਨੂੰ ਹੀ ਆਪਣੀ ਹੋਬੀ ਬਣਾਇਆ ਸੀ, ਤਦ ਹੀ ਹੋਇਆ ਹੈ। ਲਾਈਕ ਮੈਨੇ ਆਪਣੀ ਸਾਰੀ ਹੋਬੀਜ਼ ਨੂੰ ਸਾਈਡ ਲਾਈਨ ਕਰਤਾ ਕਿ ਮੈਂ ਕੁਛ ਨਹੀਂ ਕਰਨਾ ਹਜੇ, ਮੈਂ ਪੜ੍ਹਨਾ ਹੈ ਬਸ। ਅਤੇ ਆਪਾਂ ਪੜ੍ਹਾਈ 'ਚ ਇੰਟਰਸਟ ਡਾਲਾਂਗੇ, ਪਾਵਾਂਗੇ ਤਾਂ ਤਦ ਹੀ ਕੁਛ ਹੋਣਾ, ਤਾਂ ਇਸ ਕਰਕੇ ਫਿਰ ਹੋ ਲਿਆ।
ਉਹ ਦੌਰ ਦੇ ਵਿੱਚ ਜਦੋਂ ਰੀਲਾਂ ਦਾ ਦੌਰ ਚੱਲਦਾ, ਸੋਸ਼ਲ ਮੀਡੀਆ ਦਾ ਦੌਰ ਚੱਲਦਾ, ਕਿਵੇਂ ਆਪਣੇ ਆਪ ਨੂੰ ਦੂਰ ਰੱਖਿਆ? ਕੋਈ ਥੋੜ੍ਹਾ ਜਿਹਾ ਮੰਤਰ ਦੇਣਾ ਚਾਹੁੰਦੇ ਹੋ ਸਟੂਡੈਂਟਾਂ ਨੂੰ, ਨੌਜਵਾਨਾਂ ਨੂੰ?
ਸਰ, ਮੈਂ ਕਹਾਂਗੀ ਲਾਈਕ ਮੈਂ ਵੀ ਡਿਸਟਰੈਕਟ ਹੋਈ ਹਾਂ, ਬਹੁਤ ਵਾਰੀ ਹੋਈ ਹਾਂ, ਬਟ ਇਸ 'ਚ ਮੇਰੇ ਪੇਰੈਂਟਸ ਦਾ ਰੋਲ ਹੈ, ਮੇਜਰ ਰੋਲ ਉਹਨਾਂ ਦਾ ਹੀ ਹੈ, ਕਿਉਂਕਿ ਉਹਨਾਂ ਨੇ ਮੈਨੂੰ ਕਦੇ ਝਿੜਕੀਆਂ ਲਾਈਆਂ ਕਿ ਕੀ ਕਰ ਰਹੀ ਹੈ, ਫੋਨ ਛੱਡ ਦੇ। ਮੇਰੇ ਪਾਪਾ ਮੈਨੂੰ ਬੜਾ ਗੁੱਸਾ ਆਉਂਦੇ ਸੀਗੇ ਕਿ ਫੋਨ 'ਤੇ ਨਾ ਲੱਗ।
ਅਤੇ ਫਿਰ ਮੈਂ ਇਸ ਕਰਕੇ ਪਹਿਲਾਂ ਤਾਂ ਮੈਨੂੰ ਵੀ ਗੁੱਸਾ ਆਉਂਦਾ ਸੀ ਕਿ ਸਾਰੇ ਕਰੀ ਜਾਂਦੇ ਹੈ। ਫਿਰ ਮੈਂ ਸੋਚਿਆ ਚਲੋ ਛੱਡੋ, ਕੁਝ ਕਹਿ ਰਹੇ ਨੇ ਤਾਂ ਮੇਰੇ ਭਲੇ ਲਈ ਕਹਿ ਰਹੇ ਹੋਣੇ। ਫਿਰ ਮੈਂ ਮੰਨ ਲਾ, मैंने माना उनकी बात ਐਂਡ ਹੋ ਗਿਆ।
ਹੋਰ ਸਟੂਡੈਂਟਾਂ ਨੂੰ, ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਕੁਝ?
ਹਾਂਜੀ, ਮੈਂ ਕਹਾਂਗੀ ਕਿ ਕਿਸੇ ਇੰਸਟੀਟਿਊਟ ਜਾਂ ਕਿਸੇ ਕੋਚਿੰਗ 'ਚ ਜਾਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਆਪਣੇ ਘਰ 'ਚ ਬੈਠ ਕੇ ਆਪਣੇ ਟੀਚਰਸ ਤੋਂ ਨੋਟਸ ਵਗੈਰਾ ਲੈ ਕੇ ਆਰਾਮ ਨਾਲ ਪੜ੍ਹ ਸਕਦੇ ਹੋ ਅਤੇ ਆਪਣਾ NCERT ਤੋਂ ਬਾਹਰ ਕੁਝ ਨਹੀਂ ਆਉਂਦਾ ਹੈ। ਜਦ ਅਸੀਂ CBSE ਦੀ ਗੱਲ ਕਰਦੇ ਹਾਂ, NCERT ਹੈ, ਥੋੜ੍ਹਾ ਜਿਹਾ ਧਿਆਨ ਨਾਲ ਪੜ੍ਹਨ ਦੀ ਲੋੜ ਹੈ, ਬਸ ਥੋਰੋਲੀ ਪੜ੍ਹਨਾ ਹੈ, ਕੁਝ ਰੱਟਾ ਨਹੀਂ ਮਾਰਨਾ ਹੈਗਾ ਕਿਸੇ ਵੀ ਕਿਤਾਬ ਦਾ ਅਤੇ ਹਰ ਇੱਕ ਚੀਜ਼ ਪੜ੍ਹਨੀ ਹੈ, ਹਰ ਇੱਕ ਸ਼ਬਦ ਸ਼ਬਦ ਯਾਦ ਹੋਣਾ ਚਾਹੀਦਾ। ਕੋਈ ਐਕਟੀਵਿਟੀ ਹੈ, ਕੋਈ ਫੋਟੋ ਹੈ ਬੁੱਕ 'ਚ, ਉਹ ਵੀ ਯਾਦ ਹੋਣੀ ਚਾਹੀਦੀ ਹੈ ਬਸ।
ਤੇ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅੱਗੇ ਜਾ ਕੇ ਇੰਜੀਨੀਅਰਿੰਗ ਕਰਨੀ ਆ, ਅੱਗੇ ਜਾ ਕੇ ਹੋਰ ਵੀ ਮਨ ਦੇ ਵਿੱਚ ਸੋਚ ਰਹੇ ਹੋ ਵੀ ਕਿਸੇ ਅਫਸਰ ਦੇ ਰੈਂਕ ਤੇ ਜਾਣਾ ਕਿਤੇ, ਕੀ ਬਣਨਾ ਚਾਹੁੰਦੇ
ਹਾਂਜੀ, ਉਹ ਵੀ ਹੈ। ਮੇਰਾ ਲਾਈਕ ਮੇਰੇ ਪਾਪਾ ਦਾ ਸੁਪਨਾ ਹੈ ਕਿ ਉਹ ਮੈਨੂੰ IAS ਦੇਖਣਾ, ਹਾਂਜੀ, ਦੇਖਣਾ ਚਾਹੁੰਦੇ ਨੇ।
ਹੋ? ਅਫਸਰ ਬਣਨਾ
ਅਤੇ ਫਿਰ ਉਹ ਕਦੇ ਕਦੇ ਐਕਸਾਈਜ਼ ਐਂਡ ਟੈਕਸੇਸ਼ਨ ਕੇ ਕੁਐਸਚਨ ਵੀ ਬੋਲਦੇ ਨੇ, ਤਾਂ ਫਿਰ ਉਹ ਸਭ करना है जो वैसे जिससे मेरे पापा को खुशी मिले, और तो बस यही है।
ਨਹੀਂ? ਨਾਲ ਨਾਲ ਜਿਸ ਤਰ੍ਹਾਂ ਪੜ੍ਹਾਈ ਸਕੂਲ ਚੋਂ ਚੱਲਦੀ ਸੀ, ਨਾਲ ਨਾਲ ਅਲੱਗ ਤੋਂ ਟਿਊਸ਼ਨ ਰੱਖਿਆ ਹੋਇਆ ਸੀ ਕੋਈ?
ਨਹੀਂ, ਕਦੇ ਨਹੀਂ। ਮੈਂ ਕਦੇ ਵੀ ਕਿਸੇ ਟਿਊਸ਼ਨ 'ਤੇ ਨਹੀਂ ਗਈ, ਕਦੇ ਵੀ ਕਿਸੇ ਕੋਚਿੰਗ 'ਤੇ ਨਹੀਂ ਗਈ। ਮੇਰੀ ਟੀਚਰਸ ਦਾ ਹੀ ਬਹੁਤ ਸਪੋਰਟ ਸੀਗਾ। ਲਾਈਕ ਮੈਂ ਅੰਜਲੀ ਮੈਮ ਨੂੰ ਵੀ ਕਦੇ ਰਾਤ ਨੂੰ ਵੀ ਡਾਊਟਸ ਮੈਸੇਜ ਕਰਦੇ, ਲਾਈਕ 10 ਕੁ ਵਜੇ, 11 ਵਜੇ, ਕਦੇ ਵੀ ਕਿਸੇ ਵੀ ਟਾਈਮ ਮੈਮ ਨੇ ਹਮੇਸ਼ਾ ਆਨਸਰ ਦੇ ਦੇਣੇ। ਫਿਰ ਮੈਮ ਕਾਲ 'ਤੇ ਵੀ ਸਮਝਾ ਦਿੰਦੇ ਸੀਗੇ। ਸਾਰੇ ਟੀਚਰਸ ਬਹੁਤ ਸਪੋਰਟਿਵ ਸੀ। ਇਤਨੇ ਲਾਈਕ इतनी अच्छी प्रिपरेशन करवाई है स्कूल ने, इतनी अच्छी कि बोर्ड्स हमारे लिए कुछ भी नहीं थे, मैं कहूँगी सारे स्कूल के बच्चों के।
ਜਾਣੀ ਜਿਹੜੇ ਲੋਕਾਂ ਦੀ ਧਾਰਨਾ ਬਣੀ ਹੋਈ ਹੈ ਕਿ ਸਕੂਲ ਦੇ ਨਾਲ ਨਾਲ ਬੱਚੇ ਨੂੰ ਟਿਊਸ਼ਨ ਜਿਹੜੀ ਵੱਖਰੇ ਤੌਰ ਤੇ ਰੱਖੇ, ਉਹ ਧਾਰਨਾ ਨੂੰ ਤੁਸੀਂ ਬਦਲਤਾ।
ਹਾਂਜੀ, ਟਿਊਸ਼ਨ ਦੀ ਕੋਈ ਲੋੜ ਨਹੀਂ ਹੈਗੀ ਜੇ ਤੁਸੀਂ ਸੱਚੇ ਹੋ, ਤੁਸੀਂ ਸੱਚੀ ਮਿਹਨਤ ਕਰਦੇ ਹੋ, ਤੁਸੀਂ ਆਪਣੇ ਟੀਚਰਸ ਅਤੇ ਪੇਰੈਂਟਸ ਦਾ ਕਹਿਣਾ ਮੰਨਦੇ ਹੋ, ਤਾਂ ਫਿਰ ਟਿਊਸ਼ਨ ਦੀ ਕੋਈ ਲੋੜ ਨਹੀਂ ਹੈਗੀ, ਕਦੇ ਨਹੀਂ ਪੈਂਦੀ।
ਬਿਲਕੁਲ।
ਹਾਂਜੀ।
ਮੈਮ ਦੇਖੋ ਨਾ, ਜਿਸ ਤਰ੍ਹਾਂ ਸਟੂਡੈਂਟ ਜ਼ਿਕਰ ਕਰ ਰਿਹਾ ਤੁਹਾਡਾ ਵੀ, ਅਸੀਂ ਰਾਤ ਨੂੰ ਵੀ ਮੈਸੇਜ ਕਰ ਲੈਂਦੇ ਜੇ ਕੋਈ ਡਾਊਟ ਹੁੰਦਾ ਸੀ, ਕੋਈ ਪੁੱਛਣਾ ਹੁੰਦਾ ਸੀ, ਤੇ ਦੂਜੇ ਪਾਸੇ ਕਿਹਾ ਜਾਂਦਾ ਸੀ, ਮਾਪੇ ਸੋਚਦੇ ਨੇ ਕਿ ਟਿਊਸ਼ਨ ਰੱਖ ਕੇ ਕਿ ਬੱਚੇ ਦੇ ਚੰਗੇ ਨੰਬਰ ਆਉਣਗੇ, ਹੈ ਨਾ? ਮਾਪਿਆਂ ਦੇ ਦਿਮਾਗ ਦੇ ਵਿੱਚ ਹੈ ਗੱਲਬਾਤ ਇਹ ਹੁੰਦੀ ਹੈ ਵੀ ਅਲੱਗ ਤੋਂ ਆਪਾਂ ਰਖਾ ਦਈਏ ਟਿਊਸ਼ਨ ਤਾਂ ਵਧੀਆ ਨੰਬਰ ਆ ਜਾਣਗੇ। ਉਹ ਧਾਰਨਾ ਨੂੰ ਬਦਲ ਦਿੱਤਾ ਇਸ ਕੁੜੀ ਨੇ।
ਬਿਲਕੁਲ ਬਦਲ ਦਿੱਤਾ। ਔਰ ਵੈਸੇ ਵੀ ਕਲਾਸ ਦੇ ਵਿੱਚ ਵੀ ਇੰਨੇ ਬੱਚੇ ਨੇ ਕਦੇ ਆਪਣੇ ਡਾਊਟਸ ਨੂੰ ਕਦੇ ਮਤਲਬ ਉਹ ਕਰਕੇ ਨਹੀਂ ਰੱਖਿਆ ਕਿ ਨਹੀਂ ਪੁੱਛੇ। ਹਰ ਟੀਚਰ ਕੋਲ ਇਹਨੇ ਅਪਰੋਚ ਕੀਤਾ ਅਤੇ ਸਾਡੇ ਮਤਲਬ ਅਦਰਵਾਈਜ਼ ਵੀ ਭਵਨ ਦੀ ਇਹ ਹੈ ਉਹ ਕਿ ਟੀਚਰਸ ਐਗਜ਼ਾਮਸ ਵਿੱਚ ਵੀ, ਅਦਰਵਾਈਜ਼ ਵੀ, ਮਤਲਬ ਬੱਚੇ ਦੇ ਡਾਊਟ ਨੂੰ ਕਦੇ ਉਹਦੇ ਤੱਕ ਰਹਿਣ ਨਹੀਂ ਦਿੰਦੇ ਹੈਗੇ। ਮਤਲਬ ਭਵਨ ਦੇ ਟੀਚਰਸ ਦੀ ਇਹ ਹੈ, ਮੈਂ ਕਹੂੰਗੀ ਕਿ ਸਾਡੇ ਪ੍ਰਿੰਸੀਪਲ ਮੈਮ ਨੇ ਸਾਨੂੰ ਇੰਨਾ ਕਾਬਿਲ ਬਣਾਤਾ ਹੈ ਕਿ ਅਸੀਂ 24/7 ਆਪਣੇ ਬੱਚਿਆਂ ਦੇ ਨਾਲ ਹਾਂ ਅਤੇ ਇਹਨਾਂ ਦਾ ਜਿਹੜਾ ਰਿਜ਼ਲਟ ਆਉਂਦਾ, ਉਹ ਸਭ ਤੋਂ ਪਹਿਲਾਂ ਸਾਨੂੰ ਲੱਗਦਾ ਕਿ ਸਾਡਾ ਆਪਣਾ ਰਿਜ਼ਲਟ ਹੈ ਕਿ ਅਸੀਂ ਇਸ ਲੈਵਲ 'ਤੇ ਹਾਂ, ਤਾਂ ਹੀ ਸਾਡੇ ਬੱਚੇ ਸਾਨੂੰ ਪ੍ਰੂਫ ਕਰ ਰਹੇ ਨੇ।
ਸ੍ਰਿਸ਼ਟੀ, ਜਦੋਂ ਰਿਜ਼ਲਟ ਡਿਕਲੇਅਰ ਹੋਇਆ ਨਾ, ਐਲਾਨ ਹੋ ਗਿਆ ਰਿਜ਼ਲਟ ਦਾ, ਤਾਂ ਮਨ ਦੇ ਵਿੱਚ ਕੀ ਕੀ ਚੱਲ ਰਿਹਾ? ਸਭ ਤੋਂ ਪਹਿਲਾਂ ਕਿਸ ਨੂੰ ਦੱਸਿਆ?
ਮੈਂ ਲਾਈਕ ਸਵੇਰੇ ਪਹਿਲਾਂ ਪਲੱਸ 2 ਦਾ ਰਿਜ਼ਲਟ ਆਇਆ ਸੀਗਾ ਅਤੇ ਮੈਂ ਸਕੂਲ ਆ ਗਈ। ਮੈਂ ਪਾਪਾ ਨੂੰ ਕਿਹਾ ਕਿ ਮੈਨੂੰ ਸਕੂਲ ਛੱਡ ਦਿਓ, ਜਦ ਮੇਰਾ ਰਿਜ਼ਲਟ ਆਊਗਾ ਮੈਂ ਸਕੂਲ 'ਚ ਦੇਖ ਲਾਂਗੀ।
ਤਾਂ ਮੈਂ ਸਕੂਲ 'ਚ ਸੀ, ਮੈਂ ਪਹਿਲੀ ਸੀ ਜੋ 10th ਦੀ ਆਈ ਸੀ ਮੈਮ। ਫਿਰ ਮੈਂ ਜਦੋਂ ਆਈ ਸੀ, 5 ਕੁ ਮਿੰਟ 'ਚ ਮੈਮ ਮੈਨੂੰ ਦਿਸ ਗਏ।
ਮੈਂ
ਮੈਮ ਕਹਿੰਦੇ ਸ੍ਰਿਸ਼ਟੀ 10th ਦਾ ਰਿਜ਼ਲਟ ਆ ਗਿਆ, ਤੇ ਮੈਮ ਭੱਜ ਰਹੇ ਸੀਗੇ, ਮੈਮ ਦੇ ਪਿੱਛੇ ਪਿੱਛੇ ਭੱਜੀ। ਮੈਮ ਕਹਿੰਦੇ ਕਿ ਪਹਿਲਾਂ ਤੇਰਾ ਚੈੱਕ ਕਰਦੇ ਨੇ। ਮੈਂ ਭੱਜ ਗਈ ਉੱਥੋਂ, ਮੈਨੂੰ ਡਰ ਲੱਗਿਆ ਕਿ ਪਤਾ ਨਹੀਂ ਕੀ ਹੋਊਗਾ। ਤਾਂ ਫਿਰ ਮੈਮ ਆਏ ਭੱਜਦੇ ਹੋਏ, ਮੈਮ ਲਾਈਕ ਮੈਮ ਰੋ ਰਹੇ ਸੀਗੇ, ਮੈਂ ਵੀ ਰੋ ਰਹੀ ਸੀਗੀ, ਤਾਂ ਫਿਰ ਮੈਨੂੰ ਪਤਾ ਚੱਲਿਆ।
ਨਹੀਂ, ਮੈਂ ਕਲਾਸ ਲੈ ਰਹੀ ਸੀ, ਮੇਰੇ ਕੋਲ ਦੋ ਵਾਰ ਆਈ ਹੈ ਇਹ ਕਿ ਮੈਮ ਰਿਜ਼ਲਟ, ਮੈਂ ਕਿਹਾ ਹਜੇ ਨਹੀਂ ਆਇਆ।
ਹਾਂਜੀ।
ਫਿਰ ਦੂਸਰੀ ਵਾਰ ਆਈ, ਮੈਂ ਕਿਹਾ ਹਾਂ ਹੁਣ ਆ ਗਿਆ। ਫਿਰ ਮਤਲਬ ਅਸੀਂ ਉਹ ਗਏ ਹਾਂ ਰਿਜ਼ਲਟ ਚੈੱਕ ਕਰਨ ਲਈ ਅਤੇ ਬਹੁਤ ਹੀ ਵਧੀਆ ਰਿਜ਼ਲਟ। ਫਸਟ ਸਟੂਡੈਂਟ ਦਾ ਅਸੀਂ ਰਿਜ਼ਲਟ ਦੇਖਿਆ ਸੀ 10th ਦਾ, ਅਤੇ ਫਸਟ ਸਟੂਡੈਂਟ ਨੇ ਹੀ ਸਾਨੂੰ ਮਤਲਬ ਸਾਨੂੰ ਹੀ ਉਹ ਕਰਤਾ ਕਿ ਹਾਂ, ਅਸੀਂ ਮਤਲਬ ਬੱਚੇ ਸਾਡੇ ਬਹੁਤ ਲਾਇਕ ਨੇ।
ਬਿਲਕੁਲ। ਮੈਂ ਧੀਆਂ ਦੇ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮੁਕਾਮ ਤੇ?
ਹਾਂ, ਮੈਂ ਬਿਲਕੁਲ ਬਿਲਕੁਲ ਕਹੂੰਗੀ ਕਿ ਗਰਲਜ਼ ਅੱਜ ਦੇ ਟਾਈਮ ਦੇ ਵਿੱਚ ਕੁਛ ਵੀ ਕਰ ਸਕਦੀਆਂ ਨੇ। ਮਤਲਬ ਮੈਂ ਇਹੋ ਜਿਹੇ ਬੱਚਿਆਂ ਨੂੰ ਤਾਂ ਆਪਣੇ ਆਪ ਨੂੰ ਅਸੀਂ ਸਾਰੇ ਦੇਖ ਕੇ ਮੈਂ ਇਹ ਕਹਿ ਸਕਦੀ ਹਾਂ ਕਿ ਅਸੀਂ ਹਮੇਸ਼ਾ ਨੰਬਰ 1 ਹਾਂ ਗਰਲਜ਼, ਫੀਮੇਲ, ਅਤੇ ਹਮੇਸ਼ਾ ਰਹਾਂਗੇ। ਅਸੀਂ ਹਰ ਜਗ੍ਹਾ ਨੂੰ ਮਤਲਬ ਹਰ ਜਗ੍ਹਾ 'ਤੇ ਕੰਮ, ਘਰ ਦਾ ਵੀ ਕੰਮ, ਸਕੂਲ ਦਾ ਵੀ, ਆਫਿਸਿਸ ਦਾ ਵੀ, ਨੇਵੀਜ਼ ਦੇ ਵਿੱਚ ਵੀ, ਹਰ ਜਗ੍ਹਾ 'ਤੇ ਮਤਲਬ ਅਸੀਂ ਛਾਏ ਹੋਏ ਹਾਂ ਅਤੇ ਗਰਲਜ਼ ਕੁਛ ਵੀ ਕਰ ਸਕਦੀਆਂ ਨੇ, ਬਸ ਮਿਹਨਤ ਕਰਨੀ ਹੈ, ਆਪਣੇ ਆਪ 'ਤੇ ਵਿਸ਼ਵਾਸ ਰੱਖਣਾ।
ਕੁਝ ਗਾਉਣ ਦਾ ਜਾਂ ਕੁਝ ਕਵਿਤਾਵਾਂ ਬੋਲਣ ਦਾ ਸ਼ੌਂਕ ਰੱਖਦੇ ਹੋ ਕਿ ਨਹੀਂ?
ਨਹੀਂ, ਐਸਾ ਇੱਦਾਂ ਦਾ ਨਹੀਂ ਹੈ, ਲਾਈਕ ਕੁਛ ਗਾਉਣ ਦਾ ਤਾਂ ਨਹੀਂ ਹੈ, ਇਹ ਸ਼ੌਂਕ ਨਹੀਂ ਸੀਗੇ ਮੈਨੂੰ।
ਕਵਿਤਾਵਾਂ ਦਾ ਕੁਝ ਵੀ ਨਹੀਂ ਹੈ?
ਨਹੀਂ, ਕਵਿਤਾਵਾਂ ਪੜ੍ਹਨ ਦਾ ਸ਼ੌਂਕ ਹੈ ਮੈਨੂੰ।
ਕਵਿਤਾ ਕੋਈ ਜ਼ਿਆਦਾ ਹੈ, ਕੁਝ ਇਸ ਮੌਕੇ ਤੇ ਕਹਿਣਾ ਚਾਹੁੰਦੇ ਹੋ, ਕੁਝ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਨਾ ਚਾਹੁੰਦੇ ਹੋ?
ਹਾਂਜੀ, ਇੱਕ ਮੈਨੂੰ ਬਹੁਤ ਪਸੰਦ ਹੈਗੀ ਹਰੀਵੰਸ਼ ਰਾਏ ਬੱਚਨ ਦੀ ਅਗਨੀਪਥ ਹੈ। वो मेरे लिए एक इंस्पिरेशन थी कि तू ना रुकेगा कभी, तू ना थमेगा कभी, चल कर शपथ कर शपथ, अग्निपथ अग्निपथ। और ये मेरी इंस्पिरेशन थी और मैंने इसको पढ़कर ही आगे।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।
Thank you so much sir, thank you.
Thank you sir.
ਤਾਂ srishti sharma ਸਾਡੇ ਨਾਲ ਸੀ, ਜਿਨ੍ਹਾਂ ਨੇ ਇੰਡੀਆ ਦੇ ਵਿੱਚੋਂ ਟੌਪ ਕੀਤਾ। ਕੁੜੀਆਂ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ। CBSE ਨੇ ਆਪਣਾ ਨਤੀਜਾ ਐਲਾਨਿਆ 10ਵੀਂ ਤੇ 12ਵੀਂ ਦਾ। ਇਸ ਕੁੜੀ ਨੇ, ਇਸ ਧੀ ਨੇ 10ਵੀਂ ਦੇ ਵਿੱਚੋਂ ਪੂਰੇ ਇੰਡੀਆ ਦੇ ਵਿੱਚੋਂ ਟੌਪ ਕੀਤਾ। ਬਹੁਤ ਮਾਣ ਵਾਲੀ ਗੱਲ ਹੈ ਮਾਪਿਆਂ ਦੇ ਲਈ ਵੀ, ਸਕੂਲ ਦੇ ਲਈ ਵੀ, ਅਧਿਆਪਕਾਂ ਦੇ ਲਈ ਵੀ। ਖਾਸ ਕਰਕੇ ਇੱਕ ਚੀਜ਼ ਇੰਟਰਵਿਊ ਦੇ ਦੌਰਾਨ ਇਸ ਕੁੜੀ ਨੇ ਇਹ ਗੱਲ ਦੱਸੀ ਹੈ ਕਿ ਜਿਸ ਤਰੀਕੇ ਦੇ ਨਾਲ ਮਾਪਿਆਂ ਦੀ ਧਾਰਨਾ ਹੁੰਦੀ ਹੈ ਕਿ ਸਾਡਾ ਬੱਚਾ ਸਕੂਲ ਦੇ ਵਿੱਚ ਪੜ੍ਹਦਾ, ਨਾਲ ਨਾਲ ਉਸ ਦੀ ਵੱਖਰੀ ਜਿਹੜੀ ਟਿਊਸ਼ਨ ਆ ਉਹ ਵੀ ਰੱਖ ਦਿੱਤੀ ਜਾਵੇ, ਪਰ ਇਸ ਕੁੜੀ ਨੇ ਉਸ ਧਾਰਨਾ ਨੂੰ ਬਦਲ ਕੇ ਰੱਖ ਦਿੱਤਾ ਹੈ। ਟਿਊਸ਼ਨ ਤੋਂ ਬਿਨਾਂ 500 ਦੇ ਵਿੱਚੋਂ 500 ਨੰਬਰ ਹਾਸਲ ਕੀਤੇ ਨੇ, ਪਹਿਲੇ ਨੰਬਰ ਤੇ ਜਿਹੜਾ ਇੰਡੀਆ ਦੇ ਵਿੱਚੋਂ ਆਏ ਨੇ। ਤਾਂ ਉਸ ਧਾਰਨਾ ਨੂੰ ਬਦਲਣਾ ਵੀ ਬਹੁਤ ਵੱਡਾ ਇੱਕ ਚੈਲੰਜ ਹੁੰਦਾ ਹੈ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, Panchkula.